ਜਿਹੜਾ ਚੌਦਾਂ ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਉਹਦੇ 'ਚ ਅਸੀਂ ਆਪਦੇ ਵਰਕਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਜਿਹਦੇ 'ਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਹਜ਼ਾਰਾਂ ਕਿਸਾਨ ਆਪਣੀਆਂ ਗੱਡੀਆਂ ਤੇ, ਟ੍ਰੇਨਾਂ ਤੇ, ਬੱਸਾਂ ਤੇ ਤੇਰਾਂ ਤਰੀਕ ਨੂੰ ਤੁਰਨਗੇ ਤੇ ਚੌਦਾਂ ਨੂੰ ਗੁਰਦੁਆਰਾ ਸਾਹਿਬ ਪਹੁੰਚ ਜਾਣਗੇ। ਉੱਥੋਂ ਗੁਰਦੁਆਰਾ ਸਾਹਿਬ ਤੋਂ ਦਸ ਵਜੇ ਤੁਰ ਕੇ ਅਸੀਂ ਸਵੇਰੇ ਪੈਦਲ ਮਾਰਚ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਜਿੱਥੇ ਮਹਾਂ ਪੰਚਾਇਤ ਹੋ ਰਹੀ ਆ, ਉੱਥੇ ਅਸੀਂ ਪਹੁੰਚ ਜਾਵਾਂਗੇ। ਸਾਨੂੰ ਜਿਵੇਂ ਪੰਜਾਬ ਚੋਂ ਬਾਕੀ ਜਥੇਬੰਦੀਆਂ ਦੀਆਂ ਵੀ ਸੂਚਨਾਵਾਂ ਮਿਲੀਆਂ ਵੀ ਹਜ਼ਾਰਾਂ ਕਿਸਾਨ ਜਿਹੜਾ ਪੰਜਾਬ ਚੋਂ ਜਾਊਗਾ, ਇਸੇ ਤਰ੍ਹਾਂ ਹਰਿਆਣੇ ਚੋਂ, ਯੂਪੀ ਚੋਂ ਤੇ ਹੋਰ ਸਟੇਟਾਂ ਚੋਂ ਵੀ ਹਜ਼ਾਰਾਂ ਕਿਸਾਨ ਜਿਹੜਾ ਸਾਡੇ ਉੱਥੇ ਮਹਾਂ ਪੰਚਾਇਤ ਦੇ ਵਿੱਚ ਜਾਊਗਾ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਰਕਾਰ ਦੇ ਆਖਰੀ ਸਾਹ ਨੇ, ਆਖਰੀ ਦਿਨ ਨੇ, ਫੌਰੀ ਤੌਰ ਤੇ ਜਿਵੇਂ ਸਾਡੀਆਂ ਮੰਗਾਂ ਦੀ ਅੱਗੇ ਅਨਾਉਂਸਮੈਂਟ ਕੀਤੀ ਸੀ, ਤਿੰਨ ਕਾਲੇ ਕਾਨੂੰਨ ਵਾਪਸ ਕੀਤੇ ਸੀ, ਉਸੇ ਤਰ੍ਹਾਂ ਸਾਡੀ ਐਮਐਸਪੀ ਤੇ ਜਿਵੇਂ ਪਿਛਲੇ ਦਿਨੀ ਕੱਲ੍ਹ ਵੀ ਗੱਲ ਆਈ ਆ ਵੀ ਅਸੀਂ ਐਮਐਸਪੀ ਕੁਝ ਫਸਲਾਂ ਤੇ ਦੇਵਾਂਗੇ, ਕੌਣ ਰੋਕਦਾ ਇਹਨਾਂ ਨੂੰ? ਇਹ ਅਨਾਉਂਸ ਕਰ ਦੇਣ, ਸਾਡੇ ਜਿਹੜੇ ਕਰਜ਼ੇ ਨੇ ਮਾਫ ਕਰ ਦੇਣ, ਸਾਡੀ ਫਸਲ ਬੀਮਾ ਯੋਜਨਾ ਭਾਵੇਂ ਹੁਣ ਗੜੇ ਵੀ ਪਿੱਛੇ ਪਏ ਨੇ, ਭਾਵੇਂ ਸਾਡੇ ਬੁਢਾਪਾ ਪੈਨਸ਼ਨ ਆ, ਫੌਰੀ ਤੌਰ ਤੇ ਅਸੀਂ ਮੀਟਿੰਗਾਂ 'ਚ ਕੋਈ ਜਾਣ ਲਈ ਐਡੀ ਗੱਲ ਨਹੀਂ, ਸਾਨੂੰ ਨਾ ਸੱਦਣ ਮੀਟਿੰਗਾਂ 'ਚ। ਇਹ ਆਪਦੇ ਤੌਰ ਤੇ ਜਿਵੇਂ ਅੱਗੇ ਐਲਾਨ ਕੀਤਾ ਸੀ, ਤਾਂ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਬਕਾਇਆ ਮੰਗਾਂ ਨੇ, ਜਿਹੜੀਆਂ ਅਸੀਂ ਛੱਡ ਕੇ ਆਏ ਸੀ, ਉਹ ਫੌਰੀ ਤੌਰ ਤੇ ਕੇਂਦਰ ਸਰਕਾਰ ਇਹਨਾਂ ਦਾ ਐਲਾਨ ਕਰੇ, ਜੇ ਇਹਨਾਂ ਨੇ ਕਿਸਾਨਾਂ ਦੀ ਹਮਦਰਦੀ ਲੈਣੀ ਆ।